ਕਹਿਣਾ ਮੈਂ ਡੋਂਕਰ ਜਾਣਾ।
ਹਾਂਜੀ ਬਾਈ ਜੀ, ਡੋਂਕੀ ਲੱਗ ਰਹੀ ਆ ਆਪਣੀ। ਨਾਮ ਭਾਈ ਆਪਣਾ ਦੱਸੋ ਕੁਛ।
ਸਿਕੰਦਰ ਸਿੰਘ, ਪਿੰਡ ਢਿੱਲਵਾਂ, ਜ਼ਿਲ੍ਹਾ ਬਰਨਾਲਾ।
ਢਿੱਲਵਾਂ ਦੇ ਸਾਡੇ ਲਾਗੇ ਆ ਕਪੂਰਥਲੇ।
ਉਹ ਜਿਹੜਾ ਪਰਾਂ ਖੜਾ ਫਰਾਂਸੀ, ਉਹ ਸਾਲਾ ਦੋ ਬੈਗ ਚੱਕ ਕੇ ਲਿਆ ਰਿਹਾ, ਇੱਕ ਕੁੜੀ ਦਾ, ਇੱਕ ਆਪਣਾ। ਠੀਕ ਆ, ਇਹ ਚ ਜ਼ੋਰ ਬਹੁਤ ਆ। ਸਾਡੇ ਕੋਲੋਂ ਸਾਲਾ ਇੱਕ ਇੱਕ ਬੈਗ ਨਹੀਂ ਚੱਕ ਹੋ ਰਿਹਾ, ਇੱਕ ਇੱਕ ਕੱਪੜਿਆਂ ਵਾਲਾ।
ਬੈਠੇ ਸਾਰੇ।
ਆ ਸਾਹਮਣੇ ਚੌਧਰੀ ਸਾਹਿਬ ਬੈਠੇ ਆ ਫਰੋਮ ਪਾਕਿਸਤਾਨ।
ਚੌਧਰੀ ਸਾਹਿਬ ਚੱਕੋ।
ਜਨਾਬ ਚੌਧਰੀ ਮੁਹੰਮਦ ਇਰਫਾਨ, ਜੇਹਲਮ ਫਰੋਮ ਪਾਕਿਸਤਾਨ।
ਹਾਂਜੀ, ਆ ਨਾਲ ਸਾਡੇ ਬਰਾੜ ਸਾਹਿਬ।
ਮੁਹੰਮਦ ਨਦੀਮ, ਪਾਕਿਸਤਾਨ।
ਹਾਂਜੀ ਬਾਈ ਜੀ, ਸਰਮਨ।
ਹਰਮਨ ਰੈਕੋਟ।
ਪਿੱਛੇ।
ਹਾਂਜੀ ਭਾਜੀ, ਕੀ ਕਹੀਏ ਜੀ?
ਬੋਲ ਦੋ ਆਪਣਾ ਨਾਮ ਨੂੰ ਭਾਜੀ ਜੱਗੀ।
ਜਗਜੀਤ ਸਿੰਘ ਭੀਵਾਲ, ਕਪੂਰਥਲਾ।
ਆਏ ਓਏ, ਫਟੀ ਪਈ ਆ ਭਾਈ, ਰਿੱਕੀ ਬੱਲੋ ਚੱਕੀਆਂ ਜਾਂ ਬਸ ਮੈਂ ਤਾਂ ਹੋਰ ਕੁਝ ਨਹੀਂ ਕਹਿ ਸਕਦਾ ਮੈਂ, ਬਸ ਹੋਈ ਪਈ।
ਆ ਸਾਡੇ ਸਾਰਿਆਂ ਤੋਂ ਛੋਟੇ ਗੈਰੀ ਵੀਰ ਜੀ।
ਭੈਣ ਮੈਂ ਵਾਂ ਇੱਥੇ ਬਦਮਾਸ਼ ਸਾਲਿਓ, ਜਿਹੜਾ ਮੇਰੇ ਵਾਲਾ ਮੇਰੇ ਵਾਂਗੂ ਆਇਓ ਤੁਸੀਂ ਕਮੀਜ਼ਾਂ ਖੋਲ ਕੇ।
ਹਾਂਜੀ ਭਾਜੀ, ਗੁਰੀ ਫਰੋਮ ਚੰਡੀਗੜ੍ਹ। ਬਹੁਤ ਔਖੀ ਹੋਈ ਪਈ ਆ, ਏਜੰਟਾਂ ਨੇ ਲੈਣੀ ਕਰ ਰੱਖੀ ਆ ਸਾਡੀ। ਕਹਿੰਦੇ ਅਸੀਂ ਜੰਗਲ 'ਚ ਨਹੀਂ ਜਾਣਾ, ਚਾਰ ਦਿਨ ਹੋ ਗਏ ਜੰਗਲ ਦੇ ਵਿੱਚ, ਬਹੁਤ ਬੁਰਾ ਹਾਲਤ ਹੈ। ਮੇਰਾ ਵੀਰ ਕੋਈ ਨਾ ਹੀ ਆਵੇ ਤਾਂ ਫਾਇਦਾ ਹੈ, ਤੇ ਬਾਕੀ ਦਾ ਤੁਸੀਂ ਆਪ ਸਮਝਦੇ ਹੀ ਹੋ ਵੀ ਜਿਹੜੇ ਬੰਦੇ ਜਾਂਦੇ ਨੇ ਝੂਠ ਮਾਰਦੇ ਨੇ।
ਮੇਰੇ ਵੱਲ ਕਰ, ਮੇਰੇ ਵੱਲ।
ਆਇਓ।
ਮੇਰੇ ਵੱਲ ਕਰੀ।
ਇੱਕ ਮਿੰਟ।
ਹੈਲੋ।
ਆ ਵੀਰ ਜੀ, ਇੱਕ ਵਾਰੀ ਮੇਰੀ ਫੇਰ ਬਣਾਵਿਓ।
ਹਾਂਜੀ, ਆਜੋ ਆਜੋ।
ਇੰਡੀਆ ਜਾਣੀ ਜਾਣਾ ਸਾਡੀ ਮੂਵੀ ਤੇ ਕਮ ਅਜ਼ ਕਮ ਅਸੀਂ ਹਿੱਟ ਹੋ ਗਏ ਕਿ ਇੰਡੀਆ ਮੂਵੀ ਤੇ ਜਾ ਰਹੀ ਸਾਡੀ।
हाँ हाँ, ए, अपने बारे में बताओ, अपना नाम।
हाँ, मेरा नाम बापी, बांग्लादेश।
अच्छा, ये तुम बताओ।
ਮੇਰਾ ਰਹਿ ਗਿਆ ਭਾਈ।
ਉਹ ਮੇਰਾ ਬਣਾ ਓਏ। ਵਾਹਿਗੁਰੂ ਜੀ ਕਾ ਖਾਲਸਾ ਜੀ, ਵਾਹਿਗੁਰੂ ਜੀ ਕੀ ਫਤਿਹ। ਮੇਰੇ ਵੀਰੋ, ਮੈਂ ਤੁਹਾਡੇ ਅੱਗੇ ਬੇਨਤੀ ਕਰਨਾ ਚਾਹੁੰਦਾ ਹਾਂ, ਇੱਥੇ ਬਹੁਤ ਪਾੜਦੀ ਆ ਜੀ। ਪਹਿਲੀ ਗੱਲ ਤੁਹਾਨੂੰ ਬਾਅਦ ਚ ਤੁਸੀਂ ਕਹੋਗੇ ਗਾਲ ਕੱਢੀ ਹੈ, ਇਹ ਮੈਨੂੰ ਮਾੜਾ ਨਾ ਸਮਝਿਓ। ਇਹ ਮੈਂ ਗੱਲ ਤੁਹਾਨੂੰ ਸਹੀ ਕਹੀ ਆ ਜੀ, ਐ ਨਾ ਸਮਝਿਓ ਕਿ ਇਹ ਫੁਕਰੀ ਮਾਰਨ ਡੇ ਆ। ਜਦੋਂ ਆਓਗੇ ਨਾ ਤੁਸੀਂ ਫੇਰ ਕਹੋਗੇ ਤੁਸੀਂ, ਠੀਕ ਹੈ ਨਾ ਜੀ? ਪਹਿਲੀ ਗੱਲ ਹੈ ਤੇ ਨਾ ਹੀ ਆਓ, ਚੰਗਾ ਹੋਵੋਗੇ। ਸਿੱਧਾ ਆਓ ਤੁਸੀਂ, ਆਈਲਟਸ ਕਰੋ, ਆਈਲਟਸ ਕਰਕੇ ਆਓ, ਓਕੇ। ਤੇ ਮੈਨੂੰ ਵੇਖ ਲਓ, ਮੇਰੇ ਕੋਲ ਖੜਾ ਨਹੀਂ ਹੋਇਆ ਜਾਣ ਡਿਆ ਤੇ ਤਾਂ ਕਰਕੇ ਮੈਂ ਬੂਟਾ ਲਾਣ ਡਿਆ ਓਕੇ ਜੀ।
ਸਰਦਾਰੀ ਛਿਲਗੜ ਦੇ ਯਾਰੀ ਨੂੰ।
ਚਲੋ ਬਾਏ ਫਿਰ। ਹੁਣ ਇੱਧਰ ਵੇਖ ਲਓ ਜੀ, ਇਹ ਕੀ ਹਾਲ ਹੋਣ ਡਿਆ।
ਅਰੇ ਬਹੁਤ ਔਖਾ, ਖੁਸ਼ੀ ਫਸੋ ਇੱਥੇ।
ਉਹ ਫੜਾ ਦੇ, ਗਾਂਹ ਜਾਣਾ।
ਕੋਈ ਹੋਰ ਭਾਈ ਸਾਹਿਬ, ਮੇਰਾ ਵੀਰ ਛੋਟਾ ਵੱਡਾ ਬੋਲਣਾ ਚਾਹੁੰਦਾ ਹੋਵੇ।
ਥੋੜੀ ਜੰਗਲ ਦੀ ਬਣਾ, ਪਤਾ ਲੱਗੇ ਜੰਗਲ ਕੀ ਹੋ ਜਿਹਾ ਜੰਗਲ ਹੈ। ਉੱਠ ਕੇ ਬਣਾਓ, ਤਾਂ ਨੂੰ ਬਣਾਓ।
ਆ ਮੇਰਾ ਵੀਰ, ਆ ਦੇਖ ਲਓ ਇੱਧਰ ਯਾਰ, ਜਿਹੜਾ ਹੋ ਯਾਰ ਮਨ।
ਕਿ ਗੰਦ ਮੰਚ ਅਸੀਂ।
ਹਾਂਜੀ ਹਾਂ, ਆ ਜ਼ਮੀਨ ਦੇਖੋ, ਬਾਰਿਸ਼ ਪੈ ਰਹੀ ਆ, ਤਿੰਨ ਦਿਨ ਹੋ ਗਏ ਇੱਥੇ। ਆ ਸਾਹਮਣੇ ਨਦੀ ਜਾ ਰਹੀ ਆ, ਇਹਦੇ ਨਾਲ ਦੀਆਂ ਸਤਾਰਾਂ ਨਦੀਆਂ ਪਾਰ ਕਰਕੇ ਆਏ ਆ ਅਸੀਂ। ਬਹੁਤ ਔਖਾ ਇਹ ਨਦੀ ਦਾ ਪਾਣੀ ਪੀ ਪੀ ਕੇ ਅਸੀਂ ਇੱਕ ਇੱਕ ਦਿਨ ਕੱਟ ਰਹੇ ਆ, ਇੱਕ ਇੱਕ ਘੰਟਾ। ਪਾਣੀ ਬਹੁਤ ਔਖਾ ਪੀਣਾ ਇੱਥੇ। ਮੇਰਾ ਵੀਰ ਕੋਈ ਨਾ ਆਵੇ ਤਾਂ ਬਹੁਤ ਵਧੀਆ ਗੱਲ ਆ। ਇਹ ਜੰਗਲ ਆ ਜਿਹਦੇ ਵਿੱਚੋਂ ਅਸੀਂ ਲੰਘ ਕੇ ਕੋਲੰਬੀਆ ਤੋਂ ਪਨਾਮਾ ਜਾ ਰਹੇ ਆ। ਦੇਖ ਲਓ, ਇੰਨਾ ਸੰਘਣਾ ਜੰਗਲ ਆ ਇੱਥੇ, ਸ਼ੇਰ, ਚੀਤਾ ਤੇ ਐਨਾਕੋਂਡਾ ਵਰਗੀਆਂ ਚੀਜ਼ਾਂ ਖਾਸ ਮਿਲੀਆਂ ਜਾਂਦੀਆਂ।
ਪਾਈਆਂ ਜਾਂਦੀਆਂ।
ਮਿਲਦੀਆਂ ਯਾਰ, ਪਾਓ ਮਿਲੋ। ਆ ਮੇਰੇ ਸਾਰੇ ਵੀਰ ਬੈਠੇ ਹੋਏ ਆ ਥੱਲੇ।
ਸਾਡੀ ਵੀ ਬਣਾ, ਉਧਰ ਹੋ ਕੇ ਬਣਾ।
ਸਾਰਿਆਂ ਦੀ ਬਣਾ ਦੀ।
ਆ ਨਾ ਦੋ ਬੱਚੀਆਂ।
ਵੇ ਇੱਧਰ ਬਣਾਓ ਇੱਧਰ।
ਆ ਸਾਡਾ ਯੂਵੀ ਵੀਰ ਦੋ ਕੁੜੀਆਂ ਨੂੰ ਪਿਆਰ ਕਰ ਰਿਹਾ, ਚੰਗੀ ਤਰ੍ਹਾਂ ਦੇ ਰਿਹਾ, ਨਾਲੇ ਕਰ ਰਿਹਾ ਨਾਲੇ ਦੇ ਰਿਹਾ।
ਜਿਹੜੀ ਇੰਨੇ ਹਿੰਮਤ ਕਰਕੇ
ਹਾਂਜੀ, ਚੌਧਰੀ ਵੀਰ ਜੀ ਸੂਟਾਂ ਲਾਉਣ ਤੇ ਲੱਗੇ ਹੋਏ ਨੇ ਪੂਰਾ।
ਉਹ ਕੀ ਆਂਦੇ ਨੇ?
ਹਾਂਜੀ ਹਾਂਜੀ ਹਾਂ।
ਸਤਿ ਸਤਰੀ ਅਕਾਲ ਕੇ ਜੀ।
ਸਤਿ ਸ੍ਰੀ
ਸਤਿ ਸ੍ਰੀ ਅਕਾਲ।
ਆ ਨੇਪਾਲੀ ਪਰਾਂ ਬੈਠਾ ਹੈ, ਇਹਨੇ ਬਹੁਤ ਦੁਖੀ ਕਰਿਆ ਸਾਨੂੰ ਰਾਹ ਦੇ ਵਿੱਚ। ਇਹਨੇ ਸਾਲੇ ਨੇ ਸਾਰੇ ਰਾਹ ਗੱਲ ਨਹੀਂ ਮੰਨੀ ਸਾਡੀ, ਬਹੁਤ ਤੰਗ ਕਰਕੇ ਰੱਖਿਆ ਸਾਨੂੰ।
ਮੇਰਾ ਨਾਮ ਹੈ, ਮੈਂ ਦੂਈ ਗਿਆ ਮੈਨੂੰ।
ਹਾਂਜੀ, ਆ ਸਾਡੇ ਅੰਬਾਲੇ ਵਾਲੇ ਡਕਾਰੀ ਭਾਜੀ, ਇਹ ਸਾਰੇ ਰਾਹ ਤੇ ਪਾਣੀ ਪੀਂਦੇ ਸੀ, ਫਿਰ ਡਕਾਰ ਮਾਰਦੇ ਰਹੇ।
ਡਕਾਰੀ।
ਇੱਕ ਘੁੱਟ ਪਾਣੀ ਦਾ ਇੱਕ ਡਕਾਰ, ਇੱਕ ਘੁੱਟ ਪਾਣੀ ਦਾ ਇੱਕ ਡਕਾਰ। ਹਾਂਜੀ ਜੱਗੀ ਵੀਰ ਜੀ।
ਬਹੁਤ ਵਧੀਆ ਰਸਤਾ ਵੀਰੋ, ਜ਼ਰੂਰ ਆਇਓ।
ਇਹ ਵੀਡੀਓ ਵੀਡੀਓ ਦੇਖਣ ਤੋਂ ਬਾਅਦ ਤੁਹਾਨੂੰ ਯਕੀਨ ਹੋ ਜਾਊਗਾ ਕਿੰਨਾ ਵਧੀਆ ਰਸਤਾ ਹੈ। ਆ ਰਿੱਕੀ ਭਾਜੀ ਬਿਮਾਰ ਹੋ ਗਏ ਸੀਗੇ, ਬਹੁਤ ਬੁਰੀ ਹਾਲਤ ਰਹੀ ਹੈ। ਆਹ ਦੇਖੋ, ਆ ਕਿੰਨੇ ਬਿਮਾਰ ਸੀਗੇ, ਇਹਨਾਂ ਦਾ ਬੈਗ ਪਾਟ ਗਿਆ, ਇਹਨਾਂ ਬੈਗ ਛੱਡ ਕੇ ਸਾਰਿਆਂ ਨੇ ਐਡਜਸਟ ਕੀਤਾ ਸਮਾਨ।
ਆਖਰ ਮੇਰੀ ਵੀਡੀਓ ਬਣਾਣੀ ਆ ਆਖਰ ਵਿੱਚ, ਜਿਹੜੇ ਬੰਦ ਕਰਨ ਲੱਗੇ।
ਹਾਂਜੀ ਹਾਂ, ਯੂਵੀ ਬਾਈ ਜੀ।
ਬੰਗਾਲੀ ਭਾਈ, ਇਹ ਬੰਗਾਲੀ।
ਜਿਹੜੇ ਬੰਦ ਕਰਨ ਲੱਗੇ ਬਣਾਈ।
ਹਾਂਜੀ ਮੇਰਾ ਵੀਰ ਧੰਨਵਾਦ। ਓਕੇ, ਦੇਖਿਓ ਵੀਡੀਓ ਜਰੂਰ ਲਾਈਕ ਕਰਿਓ ਸਾਰੇ। ਆਜੋ।
ਤੇ ਵੀਰ ਮੇਰੇ ਵੱਧ ਤੋਂ ਵੱਧ ਸ਼ੇਅਰ ਕਰਿਓ, ਸ਼ੇਅਰ।
ਮੇਰੇ ਸਾਰੇ ਭਰਾਵਾਂ ਲਈ ਗੁਜ਼ਾਰਿਸ਼ ਹੈ, ਡਰਨਾ ਨਹੀਂ ਹੈ, ਠੀਕ ਹੈ, ਕਿ ਆਪਣੇ ਪਾਕਿਸਤਾਨ ਇੰਡੀਆ ਸਾਡੇ ਹਾਲਾਤ ਠੀਕ ਨਹੀਂ ਹੈ। ਮੁਸ਼ਕਲ ਤੋਂ ਬਾਅਦ ਆਸਾਨੀ ਪੈਦਾ ਹੁੰਦੀ ਹੈ ਤੇ ਹਿੰਮਤ ਕਰੋ, ਆਓ, ਅੱਲਾਹ ਪਾਕ ਇਨਸ਼ਾਅੱਲਾ ਤੁਹਾਡੀ ਮਦਦ ਕਰਸੀ।
ਭਾਜੀ ਨੂੰ ਵੱਧ ਤੋਂ ਵੱਧ ਸ਼ੇਅਰ ਕਰਨਾ ਤੇ ਵੱਧ ਤੋਂ ਵੱਧ ਲਾਈਕ ਕਰਨਾ, ਜਰੂਰ ਸ਼ੇਅਰ ਕਰਨਾ। ਸਤਿ ਸ਼੍ਰੀ ਅਕਾਲ, bye bye.
Okay, bye bye.